ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਆਪਣੇ ਨਿਊ ਬਲੌਗ ਵਿੱਚ ਜੀ। ਤੇ ਮਿੱਤਰੋ ਅੱਜ ਪਹੁੰਚੇ ਆਪਾਂ ਜੱਜੀ ਤੇ ਪੈਂਤੀ ਹੈ ਭਾਈ ਇਹ ਹੈ ਤੀਹ ਦੀ FARMTRAC ਤੀਹ ਹੈ ਜੀ, ਆਪਣੇ ਪਿੱਛੇ ਖੜਾ ਚੈਂਪੀਅਨ ਹੀਰੋ। ਤੇ ਮਿੱਤਰੋ ਆਪਾਂ ਦਾ ਡੀਜ਼ਲ ਪੰਪ ਖੋਲਿਆ ਟਰੈਕਟਰ ਦਾ, ਠੀਕ ਹੈ ਜੀ। ਡੀਜ਼ਲ ਪੰਪ ਦੇ ਵਿੱਚ ਪ੍ਰੋਬਲਮ ਆਈ ਸੀ ਟਰੈਕਟਰ ਦੇ ਵਿੱਚ, ਖੋਲ ਲਿਆ ਆਪਾਂ ਟਰੈਕਟਰ, ਅੱਗੇ ਵੀ ਕਰਵਾਏ ਪੰਪ ਹੋ ਗਏ ਛੇ ਕੁ ਮਹੀਨੇ, ਉਹ ਗੱਲਬਾਤ ਜੀ ਨਹੀਂ ਬਣੀ ਸੀਗੀ। ਤੇ ਮਿੱਤਰੋ ਆਪਣੇ ਨਵੇਂ ਗਾਹਕ ਆ, ਆਪਣੇ ਪੇਜ ਤੋਂ ਨੰਬਰ ਦੇਖਿਆ ਇਹਨਾਂ ਨੇ, ਨੰਬਰ ਕਰਕੇ ਚੈੱਕ ਕਰਕੇ ਠੀਕ ਹੈ ਆਪਾਂ ਨੂੰ ਫੋਨ ਕੀਤਾ ਇਹਨਾਂ ਨੇ ਤੇ ਆਪਾਂ ਇੱਥੇ ਪਹੁੰਚੇ ਆ ਤੇ ਆਪਾਂ ਖੋਲਿਆ ਟਰੈਕਟਰ ਦਾ ਪੰਪ ਤੇ ਲਿਜਾਵਾਂਗੇ ਐਸਕੇ ਦੇ ਕੋਲ ਪਟਿਆਲੇ, ਠੀਕ ਹੈ। ਤੁਹਾਨੂੰ ਦਿਖਾ ਲੈਂਦੇ ਤੇ ਕੀ ਪ੍ਰੋਬਲਮ ਹੈ, ਠੀਕ ਹੈ ਜੀ। ਤੇ ਨਾਲੇ ਨੰਬਰ ਇੱਕ ਇਹ ਇਹਦਾ ਆਪਾਂ ਪਾਵਰ ਸਟੀਅਰਿੰਗ ਵੀ ਕਰਾਂਗੇ ਟਰੈਕਟਰ ਦਾ, ਠੀਕ ਹੈ ਜੀ। ਪਾਵਰ ਸਟੀਅਰਿੰਗ ਵੀ ਕਰਾਂਗੇ, ਉਹ ਵੀ ਸਮਾਨ ਲਿਆਵਾਂਗੇ ਆਪਾਂ ਪਟਿਆਲਿਓਂ, ਜਿੰਨੇ ਦਾ ਵੀ ਹੋਇਆ ਤੁਹਾਨੂੰ ਬਲੌਗ ਰਾਹੀਂ ਦਿਖਾਵਾਂਗੇ। ਲੋ ਵੀ ਮਿੱਤਰੋ ਅਸੀਂ ਰਾਤੀ ਆ ਗਏ ਸੀਗੇ ਪੰਪ ਲੈ ਕੇ ਟਰੈਕਟਰਾਂ ਦਾ ਤੇ ਇਹਦਾ ਹਿੱਸਾ ਲਾਉਣ ਲੱਗ ਪਏ ਆ ਤੇ ਆਪਣੀ ਗੱਡੀ ਆ ਰਹੀ ਆ ਆਟੋ, ਠੀਕ ਹੈ ਜੀ। ਮੁੰਡਾ ਲੱਦ ਕੇ ਲਿਆਉਂਦਾ ਨਿੰਦੀ ਹਿੱਸਾ ਹੁੱਸਾ ਸਾਰਾ ਪਾਵਰ ਸਟੀਅਰਿੰਗ ਦਾ ਸਮਾਨ ਜਿੰਨਾ ਵੀ ਆ। ਤੇ ਇਹਦਾ ਡੀਜ਼ਲ ਪੰਪ ਵੀ ਆਪਾਂ ਖੋਲਿਆ ਟਰੈਕਟਰ ਦਾ ਤੇ ਐਸਕੇ ਤੋਂ ਕਰਵਾਇਆ, ਤੇ ਤੁਹਾਨੂੰ ਬਲੌਗ ਰਾਹੀਂ ਦੇਖ ਹੀ ਲਿਆ ਕਿੰਨਾ ਬਿੱਲ ਬਣਿਆ, ਠੀਕ ਹੈ ਜੀ। ਤੇ ਮਿੱਤਰੋ ਇਹਦਾ ਹੁਣ ਆਪਾਂ ਲਾਵਾਂਗੇ ਪੰਪ, ਪੰਪ ਲਾ ਕੇ ਟਰੈਕਟਰ ਕਰਾਂਗੇ ਸਟਾਰਟ, ਸਟਾਰਟ ਕਰਕੇ ਤੇ ਉਸ ਤੋਂ ਬਾਅਦ ਲਾਵਾਂਗੇ ਇਹਦਾ ਹਿੱਸਾ, ਹਿੱਸਾ ਲਾ ਕੇ ਤੇ ਫਿਰ ਲਾਵਾਂਗੇ ਸਟੀਅਰਿੰਗ ਵੀਲ ਇਹਦਾ। ਤੇ ਸਟੀਅਰਿੰਗ ਸਟੂਰਿੰਗ ਲਾ ਕੇ ਤੇ ਇਹ ਸਮਾਨ ਲੱਦਾਂਗੇ ਕਬਾੜ ਦਾ, ਉਹਨਾਂ ਨੂੰ ਵਾਪਸੀ ਕਰਨਾ ਆਪਾਂ, ਕਬਾੜੀਆਂ ਨੂੰ ਵਿੱਚ ਕੀਤਾ ਸੌਦਾ, ਇਹ ਉਹ 'ਚ ਲਦਾਵਾਂਗੇ, ਨਵਾਂ ਸਮਾਨ ਆਪਾਂ ਲਹਾਵਾਂਗੇ ਤੇ ਉਹ ਫਿੱਟ ਕਰਾਂਗੇ, ਠੀਕ ਹੈ ਜੀ। ਤੇ ਇਹ ਪੰਪ ਲੱਗਾ ਆ, ਇਹਦੇ ਡਬਲ ਪੰਪ ਲਾਵਾਂਗੇ ਤੇ ਕਰਾਵਾਂਗੇ ਧੰਨ ਧੰਨ, ਠੀਕ ਹੈ ਜੀ। ਤੇ ਇਹ ਮਕੈਨੀਕਲ ਸਟੀਅਰਿੰਗ ਲਾ ਕੇ ਤੇ ਪਾਵਰ ਮੋਟਰ ਲਾਵਾਂਗੇ ਇਹਨੂੰ, ਠੀਕ ਹੈ ਜੀ। ਤੇ ਫਿਰ ਆਪਾਂ ਕਰਾਉਂਦੇ ਹਾਂ ਧੰਨ ਧੰਨ। ਤੇ ਆ ਰਿਹਾ ਬੰਦਾ ਆਪਣਾ ਆਟੋ ਤੇ ਸਮਾਨ ਲੱਦ ਕੇ, ਤੇ ਮਾੜਾ ਸਮਾਨ ਲੈਣ ਜਾਣਾ ਸਪੇਅਰ ਪਾਰਟ ਦਾ ਨੂਰਮਹਿਲ। ਅੱਜ ਐਤਵਾਰ ਆ, ਫਲੋਰ ਬੰਦ ਆ, ਉਹ ਦੁਕਾਨਾਂ ਨੂਰਮਹਿਲ ਵਾਲੀਆਂ ਖੁੱਲੀਆਂ ਹੁੰਦੀਆਂ, ਐਤਵਾਰ ਨੂੰ ਵੀ ਖੁੱਲੀ ਹੁੰਦੀ ਆ। ਤੇ ਉੱਥੋਂ ਸਮਾਨ ਲਿਆ ਕੇ ਤੇ ਪੰਪ ਪੰਪ ਆਪਾਂ ਲਾਵਾਂਗੇ, ਠੀਕ ਹੈ ਜੀ, ਟਰੈਕਟਰ ਦਾ। ਲਓ ਵੀ ਮਿੱਤਰੋ ਨਿੰਦੀ ਭਰਾ ਪਹੁੰਚ ਗਿਆ ਆਪਣਾ ਸਾਰਾ ਸਮਾਨ ਲੈ ਕੇ ਟਰੈਕਟਰ ਦਾ, ਠੀਕ ਹੈ ਜੀ। ਇੱਟਾਂ ਕੁੱਟਾਂ ਚੱਲਾ ਚੱਲਾ ਸਾਰਾ ਸਮਾਨ ਜੋ ਵੀ ਵਿੱਚ ਪਿਆ ਗੱਡੀ 'ਚ ਲਾਉਣਾ ਆਪਾਂ ਤੇ ਲਾ ਲੂ ਕੇ ਤੇ ਕਰਦੇ ਹਾਂ ਖਾਲੀ। ਤੇ ਉਹ ਪਿਆ ਤੇ ਭਰਾ ਪਹਿਲਾਂ ਹੀ ਸਾਡੇ ਤੋਂ ਆ ਗਿਆ ਤਾਂ ਸਾਡਾ ਸਮਾਨ ਇਹ ਲਾਉਣ ਵਾਲਾ ਪਿਆ ਟਰੈਕਟਰ ਦਾ। ਤੇ ਖੋਲਦੇ ਆ ਇਹਨੂੰ, ਖੋਲ ਕੇ ਜੈਕ ਜੁੱਕ ਆਇਆ ਆਪਣਾ, ਜੈਕ ਲਾ ਕੇ ਤੇ ਹਿੱਸਾ ਲਾਉਂਦੇ ਮੂਹਰਿਓਂ। ਤੇ ਫਿਰ ਆਹ ਸਟੀਅਰਿੰਗ ਵੀ ਪਟਣਾ, ਸਟੀਅਰਿੰਗ ਵੀ ਆਪਾਂ ਨਾਲ ਹੀ ਦੇਵਾਂਗੇ, ਠੀਕ ਹੈ ਜੀ। ਤੇ ਭਰਾ ਕਹਿੰਦਾ ਬਾਈ ਖੋਲੋ ਤੁਸੀਂ, ਕੋਈ ਗੱਲ ਨਹੀਂ, ਪੰਜ ਦਸ ਮਿੰਟ ਮੈਂ ਬਹਿ ਜਾਊਂਗਾ। ਤੇ ਜਦ ਤੇ ਬੈਠਾ ਭਾਈ ਤੇ ਆਪਾਂ ਮਾਨ ਨਾਲ ਦੇੜ ਕੇ ਪਰੇ ਦੋ ਮਿੰਟ ਚੱਕੋ ਤਾਂ। ਕਿਉਂ ਜੀ ਠੀਕ ਠਾਕ?
ਹਾਂਜੀ ਹਾਂਜੀ ਹਾਂਜੀ, ਵਧੀਆ ਵਧੀਆ ਭਾਜੀ।
ਚਲੋ ਮਿੱਤਰੋ ਖੋਲੀਏ, ਖੋਲ ਕੇ ਤੇ ਆਪਾਂ ਮਿਲਦੇ ਹਾਂ, ਠੀਕ ਹੈ ਜੀ। ਲਓ ਵੀ ਮਿੱਤਰੋ ਹਿੱਸਾ ਦਿੱਤਾ ਟਰੈਕਟਰ ਦਾ ਲਾ, ਠੀਕ ਹੈ ਜੀ। ਤੇ ਲਾ ਕੇ ਤਾਂ ਆਪਾਂ ਨਾਲੇ ਗੱਡੀ 'ਚ ਲੱਦ ਦਿੱਤਾ, ਗੱਡੀ ਵੀ ਨਾਲੇ ਇੱਥੇ ਖੜੀ ਕਰ ਲਈ ਆਪਾਂ ਕੋਲ ਹੀ ਲਿਆ ਕੇ। ਤੇ ਨਾਲੇ ਦਾ ਪੰਪ ਫਿੱਟ ਕਰਾਂਗੇ ਟਰੈਕਟਰ ਦਾ। ਤੇ ਟੈਂਕੀਆਂ ਵੀ ਆਪਾਂ ਲਾ ਲਈਆਂ, ਕਰ ਲਿਆ ਲੜਾ।
ਟੈਂਕੀ ਟੂੰਕੀ ਵੀ ਆਪਾਂ ਦਿੱਤੀ ਲਾ ਤੇ ਹੁਣ ਲਾਵਾਂਗੇ ਆਪਾਂ ਮੋਟਰ ਦਾ ਸਟੈਂਡ ਤੇ, ਉੱਤੇ ਕਰਾਂਗੇ ਆਰਮੀ ਡੋਲ ਫਿੱਟ।
ਡਬਲ ਆਪਣੀ ਸਿੰਗਲ ਕਰ ਲਓ।
ਤੇ ਅੱਛਾ ਮਿੱਤਰੋ, ਅੱਛਾ ਲੰਗਰ ਪਾਣੀ ਆ ਗਿਆ। ਲਓ ਜੀ ਮਿੱਤਰੋ, ਲੰਗਰ ਪਾਣੀ ਵੀ ਨਾਲ ਹੀ ਲੈ ਆਏ ਮੁੰਡੇ, ਫਿਲੌਰ ਨੂੰ ਗਏ ਸੀ। ਤੇ ਕੀ ਲੈ ਕੇ ਆਂਦੇ ਇਹਨਾਂ ਨੇ? ਅੱਛਾ, ਛੋਲੇ ਭਟੂਰੇ ਲਿਆਂਦੇ ਲੱਗਦੇ ਹਨਾ।
ਹੂੰ।
ਹਾਂ, ਚਲੋ ਮਿੱਤਰੋ ਭੋਜਨ ਖਾ ਲਈਏ ਤੇ ਪ੍ਰਸ਼ਾਦਾ ਛਕ ਲਈਏ ਮਿੱਤਰੋ। ਪ੍ਰਸ਼ਾਦਾ ਛਕ ਕੇ ਤੇ ਫਿਰ ਆਪਾਂ ਲੱਗਦੇ ਹਾਂ ਟਰੈਕਟਰ ਦੇ ਦੁਆਲੇ ਤੇ ਡੀਜ਼ਲ ਪੰਪ ਦੀ ਫਿਟਿੰਗ ਕਰਾਂਗੇ।
ਇਹਦੇ ਵਿੱਚ ਪਾ ਦੂਜੀ ਥਾਲੀ ਵਿੱਚ ਪਾ ਲਓ।
ਸਮਾਨ ਸਮੂਨ ਸਾਰਾ ਆਪਾਂ ਲੈ ਆਂਦਾ ਸੀਗਾ ਜਿੰਨਾ ਵੀ ਸੀਗਾ ਟਰੈਕਟਰ ਦਾ।
ਪਾ ਲਓ ਅੱਧਾ ਕੁ ਲਿਫਾਫਾ।
ਪਲੇਟਾਂ ਦੇਖੋ ਕਿੱਦਾਂ ਰੱਖਤੀਆਂ ਟਾਇਰਾਂ ਉੱਤੇ।
ਸਾਰੇ ਪਰਮੇ ਤੇ
ਜਿੰਨੇ ਕੁ ਪੈਂਦਾ ਉਹਨਾਂ ਪਾ ਦਿਓ, ਬਾਕੀ ਫਿਰ ਦੂਜੀਆਂ ਪਲੇਟਾਂ 'ਚ ਪਾਉਂਦੇ ਆ। ਇੱਥੇ ਵੀ ਪਾ ਲਾਂਗੇ।
ਇਹ ਆ ਫਾਰਮ ਟਰੱਕ ਚੈਂਪੀਅਨ ਤੀਹ ਹਾਰਸ ਪਾਵਰ,
ਬਸ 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 ਬਸ। ਬਸ ਇਹ ਹੋਰ ਨਾ
ਇਹਦਾ ਸਕਾਟ ਦਾ ਇੰਜਣ ਹੈ ਮਿੱਤਰੋ।
ਆ ਪਲੇਟ ਚੱਕ ਛੋਟੂ ਓਏ।
ਤੇ ਇਹਨੂੰ ਪਾਵਰ ਸਟੀਅਰਿੰਗ ਵੀ ਕਰਾਂਗੇ ਟਰੈਕਟਰ ਨੂੰ ਸਾਰਾ ਹੀ। ਲੱਗਿਆ ਲੰਗਰ ਛਕਣ ਤੇ ਲਿਆਂਦੇ ਆ ਛੋਲੇ ਭਟੂਰੇ।
ਲਓ ਭਾਜੀ।
ਮਿੱਤਰੋ ਆਪਾਂ ਹੁਣ ਲੱਗੇ ਪ੍ਰਸ਼ਾਦਾ ਛਕਣ, ਪ੍ਰਸ਼ਾਦਾ ਛਕ ਕੇ ਨਾ ਫੇਰ ਆਪਾਂ ਮਿਲਦੇ ਆਂ। ਤੇ ਭਾਜੀ ਹੁਣੀ ਆਏ ਸੀ ਪਟਿਆਲਿਓਂ, ਇਹ ਵੀ ਵਿਚਾਰੇ ਭੁੱਖੇ ਸੀ, ਸਵੇਰ ਦੇ ਤੁਰੇ ਸੀਗੇ, ਟਾਈਮ ਲੱਗ ਹੀ ਜਾਂਦਾ ਦੋ ਦੋ ਢਾਈ ਘੰਟੇ ਜਾਂ ਆਉਂਦਿਆਂ ਨੂੰ ਵਿਚਾਰੇ। ਮੈਂ ਚੱਲ ਰੋਟੀ ਪਾਣੀ ਖਿਲਾ ਕੇ ਤੋਰਦੇ ਭਾਈ ਉਹਨਾਂ ਨੂੰ। ਤੇ ਭਾਈ ਹੁਣੀ ਫਿਰ ਛੋਲੇ ਭਟੂਰੇ ਲਿਆਏ, ਕਹਿੰਦੇ ਇਹੀ ਚੁੱਕੋ ਮਿਸਤਰੀ ਖਾਓ। ਚਲੋ ਖਾ ਕੇ ਆਪਾਂ ਮਿਲਦੇ ਆਂ। ਲਓ ਵੀ ਮਿੱਤਰੋ, ਆਰਮੀ ਡੋਲ ਦਾ ਸਟੈਂਡ ਤੇ ਆਰਮੀ ਡੋਲ ਵੀ ਲਾਤਾ ਆਪਾਂ ਤੇ ਕਲਮ ਲਾਤੀ ਤੇ ਲੱਗੇ ਰੱਖਣ ਵੀਲ ਉੱਤੇ, ਐ ਪੂਰੀ ਕਰਾਤੀ ਹੈ। ਯੈਸ, ਧੰਨ ਧੰਨ ਹੋ ਗਈ ਆ। ਤੇ ਮਿੱਤਰੋ ਇਹ ਲਾਉਂਦੇ ਆ ਡਾਕਟਰ ਤੇ ਸਪਲਾਈਆਂ ਸਪਲਾਈਆਂ ਲਾਉਂਦੇ, ਚੈੱਕ ਕਰਦੇ ਆ, ਠੀਕ ਹੈ ਜੀ। ਤੇ ਪੰਪ ਵੀ ਆਪਣਾ ਫਿੱਟ ਹੋ ਗਿਆ ਤਕਰੀਬਨ, ਐਨ ਓਕੇ ਰਿਪੋਰਟਾਂ। ਟਾਈਮ ਦੇ ਲਓ ਪੰਪ ਦਾ ਜ਼ੀਰੋ ਨਾ ਜ਼ੀਰੋ, ਠੀਕ ਹੈ ਜੀ। ਤੇ ਆ ਨਿਸ਼ਾਨ ਲੱਗਾ, ਓਕੇ ਜੀ। ਐਡਾ ਕੋਈ ਵੱਡਾ ਖਾਸ ਕੰਮ ਨਹੀਂ, ਟਾਈਮ ਟੂਮ ਬੰਨਣਾ, ਨਿਸ਼ਾਨ ਲੱਗੇ ਹੁੰਦੇ, ਨਿਸ਼ਾਨ ਨੂੰ ਨਿਸ਼ਾਨ ਮਿਲ ਦੋ। ਆ ਜ਼ੀਰੋ ਨਾ ਜ਼ੀਰੋ, ਠੀਕ ਹੈ ਜੀ। ਐਨ ਪਾਊ ਪਟਾਕੇ ਮਿੱਤਰੋ, ਐਡਵਾਂਸ ਕੀਤਾ ਸੀਗਾ, ਪਤਾ ਨਹੀਂ ਕੇਮ ਚ ਜਾਂ ਪੰਪ ਪੰਪ ਰਿਟਾਇਰ ਕੀਤਾ ਸੀ, ਪਤਾ ਨਹੀਂ ਕੀ ਚੱਕਰ ਵਿੱਚ ਫਾਲਟ ਸੀ ਪੰਪ ਦੇ ਵਿੱਚ ਇਹਦੇ, ਇਹ ਇੱਕ ਦੰਦਾ ਟਪਾ ਕੇ ਲਾ ਸੀਗਾ, ਉਹ ਕੰਮ ਸੀਗਾ ਗਲਤ। ਦੇਖੋ ਕੰਪਨੀ ਥਿਊਰੀ ਸਹੀ ਆ, ਜ਼ੀਰੋ ਨਾ ਜ਼ੀਰੋ ਆ ਵੀ ਜ਼ੀਰੋ ਨਾ ਜ਼ੀਰੋ, ਠੀਕ ਹੈ ਜੀ। ਇਹ ਟਾਈਮ ਨੂੰ ਟਾਈਮ ਚਾਹੀਦਾ ਪੂਰਾ ਬਰੋਬਰ, ਠੀਕ ਹੈ। ਫਿਰ ਸਟਾਰਟਿੰਗ ਵੀ ਵਧੀਆ, ਧੂੰਆਂ ਵੀ ਨਹੀਂ ਮਾਰਨ ਟਰੈਕਟਰ, ਖਿਚਾਈ ਵੀ ਫੁੱਲ ਤੇ ਡੀਜ਼ਲ ਖਰਚਾ ਵੀ ਘਟੂਗਾ ਟਰੈਕਟਰ ਦਾ ਹੋਰ। ਤੇ ਓਕੇ ਰਿਪੋਰਟਾਂ ਐ ਨੋਏ ਆਪਣੀਆਂ ਹੋ ਗਿਆ ਫਿੱਟ ਤੇ ਆਰਮੀ ਡੋਰ ਵੀ ਫਿੱਟ ਹੋ ਗਿਆ। ਤੇ ਲਾਈਏ ਹਿੱਸਾ ਮੁੱਲ ਚੁੱਲ੍ਹਾ ਚੁੱਕ ਕੇ। ਤੇ ਮਿੱਤਰੋ ਅਸਕੋਟ ਕੰਪਨੀ ਦਾ ਆਪਾਂ ਲਿਆਂਦਾ ਇਹ ਵੀਹ ਮਾਡਲ ਟਰੈਕਟਰ ਵਿਖਾ ਕੇ, ਠੀਕ ਹੈ ਜੀ। ਤੇ ਬਾਕੀ ਆਪਣੀ ਸਾਰੀ ਕਿੱਟ ਪਈ ਆ, ਗਾਡਰੀ ਪਈ ਆ, ਹੱਬਾਂ ਪਈਆਂ, ਜੈਕ ਪਿਆ ਤੇ ਸਪੈਂਡਲ ਪਏ ਆ, ਪਾਈਪਾਂ ਪਈਆਂ, ਬਾਕੀ ਨਟ ਬੋਲਟ ਕਿੱਟ ਪਈ ਆ ਸਾਰੀ। ਹਾਰੀ ਨਾ ਸਮਾਨ ਆਪਾਂ ਲਿਆਂਦਾ ਜੀ ਇੱਥੋਂ ਦੁਕਾਨ ਤੋਂ ਸਪੇਅਰ ਪਾਰਟ ਤੋਂ, ਤੇ ਇਹ ਆਪਾਂ ਲਿਆਂਦਾ ਪਟਿਆਲਿਓਂ, ਠੀਕ ਹੈ ਭਾਈ। ਤੇ ਕਿੱਟ 'ਚ ਸਾਰਾ ਸਮਾਨ ਆ, ਡੋਡੀ ਦਾ ਪੰਪ ਵੀ ਆ ਡਬਲ ਵਾਲਾ, ਸਾਰਾ ਸਮਾਨ ਆਪਾਂ ਲਿਆਂਦਾ ਤਕਰੀਬਨ। ਤੇ ਚਲੋ ਹੁਣ ਇਹਨੂੰ ਚੁੱਲ੍ਹੇ ਦੀ ਫਿਟਿੰਗ ਕਰਦੇ ਹਾਂ ਤੇ ਆਪਾਂ ਟੰਗੀਏ ਨਾਲ। ਓਕੇ ਜੀ ਮਿੱਤਰੋ, ਆਪਾਂ ਹਿੱਸਾ ਦਿੱਤਾ ਟੰਗ, ਠੀਕ ਹੈ ਜੀ। ਪਾਵਰ ਦੀ ਜੱਕ ਦੀ ਆਪਾਂ ਫਿਟਿੰਗ ਵੀ ਕਰਤੀ, ਐਨ ਓਕੇ ਰਿਪੋਰਟਾਂ, ਪੂਰੀ ਸੈਟਿੰਗ ਆ। ਤੇ ਹਾਂਜੀ, ਲਓ ਵੀ ਮਿੱਤਰੋ, ਆਪਾਂ ਕਰਤੇ ਇਹਨਾਂ ਨੂੰ ਫਿੱਟ ਤੇ ਸਪੈਂਡਲ ਵੀ ਪਾ ਤੇ ਰੀਜਨਲ ਕੰਪਨੀ ਦੀਆਂ ਆਪਾਂ ਸੀਲਾਂ ਸੂਲਾਂ ਤੇ ਥਰਸਟ ਬੈਰਿੰਗ ਪਾਤੇ ਆ, ਐਨ ਓਕੇ ਰਿਪੋਰਟਾਂ। ਤੇ ਇੱਧਰੋਂ ਵੀ ਆਪਾਂ ਯੱਕ ਯੁੱਕ ਦੀਆਂ ਸੈਟਿੰਗ ਕਰਤੀ ਆ, ਐਡਜਸਟਮੈਂਟ ਕਰਕੇ ਐਨ ਚੰਗੀ ਤਰ੍ਹਾਂ ਨਾ ਆ ਜੈਕ ਦੀ ਪਾਵਰ ਦੀ ਅਲਾਈਨਮੈਂਟ ਓਕੇ ਕਰਕੇ। ਹੁਣ ਲਾਵਾਂਗੇ ਪੰਪ ਇਹਦਾ ਡੋਡੀ ਦਾ, ਰੀਜਨਲ ਕੰਪਨੀ ਲਿਆਂਦਾ ਆਪਾਂ, ਠੀਕ ਹੈ ਜੀ। ਤੇ ਇਹਨੂੰ ਆਪਾਂ ਉਤਾਰਾਂਗੇ ਤੇ ਉਹਦੀਆਂ ਪਾਈਪਾਂ ਪੁੱਪਾਂ ਦੀ ਸਪਲਾਈ ਸਾਰੀ ਸੈਟਿੰਗ ਕਰਕੇ ਤੇ ਇਹਨੂੰ ਲਾਵਾਂਗੇ ਡਾਕਟਰਾਂ ਨਾਲ ਤੇ ਟੈਂਕੀ ਟੁੰਕੀ ਕੱਸਾਂਗੇ ਤੇ ਉਹ ਲਾ ਕੇ। ਤੇ ਮਿੱਤਰੋ, ਪਹਿਲਾਂ ਆਪਾਂ ਇਹਨੂੰ ਦੇਖਦੇ ਆ ਜਾਂ ਸੀਲਾਂ ਗਲਤ ਦੇ ਦਿੱਤੀਆਂ ਬੰਦੇ ਨੇ ਜਦੋਂ ਸਮਾਨ ਲੈ ਕੇ ਆਂਦਾ। ਮੈਂ ਉਹਨੂੰ ਕਿਹਾ ਵੀ ਹੱਬਾਂ 'ਚ ਇਹ ਪੈਂ- ਇਹ ਨਹੀਂ ਪੈਣੀਆਂ ਸੀਲਾਂ, ਵੀ ਸਵਰਾਜ ਟਾਈਪ ਪੈਂਦੀਆਂ ਹੁੰਦੀਆਂ। ਉਹ ਕਹਿੰਦੇ ਵੀ ਇਹੀ ਪੈਂਦੀਆਂ। ਹੁਣ ਸਾਨੂੰ ਸਾਡਾ ਕੰਮ ਰੋਕਣਾ ਪੈ ਗਿਆ ਤੇ ਸੀਲਾਂ ਸੁਲਾਂ ਲਿਆਵਾਂਗੇ ਦੋ, ਲਿਆ ਕੇ ਤੇ ਹੱਬ ਹੁੱਬਾ ਲਾਵਾਂਗੇ ਮਿੱਤਰੋ। ਤੇ ਭਰਾ ਚਾਹ ਲੈ ਆਇਆ ਤੇ ਬਣਾਉਂਦੇ ਆ ਗੱਲਬਾਤ। ਗਾਡਰ ਇਹ ਓਕੇ ਰਿਪੋਰਟਾਂ ਕਰੋ ਤਾਂ ਚੈੱਕ ਯੈਸ ਕਿ ਨਹੀਂ। ਤੇ ਸਕਾਟ ਦਾ ਚੁੱਲ੍ਹਾ ਰੀਜਨਲ ਕੰਪਨੀ ਦਾ ਬ੍ਰਾਂਡ ਲਿਆਂਦਾ ਤੇ ਆ ਵੀ ਨਵੇਂ ਹੀ ਲਿਆਂਦੇ ਬ੍ਰਾਂਡ ਹੀ, ਠੀਕ ਹੈ ਜੀ। ਲਓ ਵੀ ਮਿੱਤਰੋ, ਆਪਾਂ ਛੱਲ ਲਾਤੀ ਟਰੈਕਟਰ ਦੀ, ਠੀਕ ਹੈ ਜੀ। ਤੇ ਬੰਪਰ ਬੰਪਰ ਵੀ ਆਪਾਂ ਕੱਸਤਾ ਆ ਤੇ ਓਕੇ ਰਿਪੋਰਟਾਂ। ਤੇ ਪਾਈਪਾਂ ਦੀ ਸਪਲਾਈ ਮੇਨ ਜਿਹੜੀ ਪਾਵਰ ਸਟੀਅਰਿੰਗ ਨੂੰ ਜਾਂਦੀ ਆ, ਠੀਕ ਹੈ ਜੀ, ਜੈਕ ਨੂੰ, ਤੇ ਇਹ ਵੀ ਆਪਾਂ ਫਿੱਟ ਕਰਤੀ ਆ। ਤੇ ਹੁਣ ਪਾਵਾਂਗੇ ਸੀਲਾਂ ਸੂਲਾਂ, ਸੀਲਾਂ ਸੂਲਾਂ ਪਾ ਕੇ ਤੇ ਲਾਉਂਦੇ ਟਾਇਰ ਟੂਰ ਇਹਦੇ। ਤੇ ਇੱਧਰੋਂ ਪੰਪ ਲਾ ਲਿਆ ਆਪਾਂ ਪੁਰਾਣਾ, ਡਬਲ ਪੰਪ ਫਿੱਟ ਕਰਾਂਗੇ ਆਪਾਂ ਇੱਥੇ ਤੇ ਪਾਈਪਾਂ ਪੂਪਾਂ ਦੀ ਲਾਵਾਂਗੇ ਸਪਲਾਈ ਇੱਥੇ ਚੇਂਜਰ ਨੂੰ। ਤੇ ਓਕੇ ਰਿਪੋਰਟਾਂ ਦੇ ਹੁਣ ਟਾਇਰ ਟੂਰ ਲੱਗੇ, ਟਾਇਰ ਟੂਰ ਵੀ ਮੁੰਡੇ ਨਵੇਂ ਹੀ ਲੈ ਆਂਦੇ ਆ। ਆਹ ਪਹਿਲੇ ਟਾਇਰ ਸੀ ਇਹਦੇ ਪਏ, ਆਹ ਨਵੇਂ ਟਾਇਰ ਆ ਤੇ ਬੀਕੇਡੀ ਦੀ ਟਾਇਰ ਆ, ਕਰੋ ਚੈੱਕ। ਤੇ ਹਾਲੈਂਡ ਦੇ ਮੁੰਡੇ ਤੋਂ ਬਰੈਮਾ ਪਏ ਸੀਗੇ ਤੇ ਉਹਨੇ ਉੱਤੇ ਚਾੜ੍ਹ ਲਏ ਟਾਇਰ। ਚਲੋ ਵਧੀਆ, ਮੈਂ ਕਿਹਾ ਤੁਹਾਡੇ ਤੋਂ ਪਏ ਤਾਂ ਫਿਰ ਇੱਥੇ ਚਾੜ੍ਹ ਲਿਓ। ਉਹਨੂੰ ਵੱਡੇ ਚਾੜ੍ਹੇ ਆ ਰੈਮ, ਬੜੇ ਟਾਇਰ ਪਾਏ ਆ। ਤੇ ਹੁਣ ਆਪਣਾ ਘੋੜਾ ਤਿਆਰ ਹੋ ਰਿਹਾ ਆ ਤੇ ਮੁੰਡੇ ਗਏ ਆ ਫਿਲੌਰ ਨੂੰ ਸੀਲਾਂ ਸੂਲਾਂ ਲੈਣ ਸਪੈਂਡਲਾਂ ਦੀਆਂ। ਤੇ ਮੈਂ ਕਿਹਾ ਸੀਲਾਂ ਸੂਲਾਂ ਪਾ ਕੇ ਤੇ ਟਰੈਕਟਰ ਨੂੰ ਜੱਕ ਤੋਂ ਲਾਹੀਏ ਤੇ ਵੀ ਆਪਾਂ ਰਹਿਣਾ ਆ, ਸਪਲਾਈਆਂ ਲਾਉਣ ਵਾਲੀਆਂ ਪਾਈਪਾਂ ਪੂਪਾਂ ਦੀਆਂ ਤੇ ਉਹ ਫਿੱਟ ਕਰੀਏ। ਸਪਲਾਈਆਂ ਸਪਲਾਈਆਂ ਪਾਈਪਾਂ ਦੀਆਂ ਲਾ ਕੇ ਤੇ ਫਿਰ ਬਾਬੇ ਦਾ ਨਾਮ ਲੈ ਕੇ ਸਟਾਰਟ ਸਟੂਟ ਕਰੀਏ ਇਹਨੂੰ ਤੇ ਦੇਵਾਂਗੇ ਗੇੜਾ ਇਹਨੂੰ ਸਟੀਅਰਿੰਗ ਵੀਲ ਦਾ ਤੇ ਫਿਰ ਕਰਾਉਂਦੇ ਆ ਧੰਨ ਧੰਨ ਇਹਦੀ। ਲਓ ਵੀ ਮਿੱਤਰੋ, ਆਰਮੀ ਡੋਲ ਦੀ ਕਰਤੀ ਫੈਟਿੰਗ ਤਾਂ ਆਪਾਂ ਟੈਂਕੀ ਟੂੰਕੀ ਫਿੱਟ ਕਰਤੀ ਆ। ਤੇ ਇੱਥੇ ਮਾੜੀ ਸੈਟਿੰਗ ਕਰਾਉਣੀ ਪੈਂਦੀ ਹੁੰਦੀ ਟੈਂਕੀ ਦੇ, ਇਹ ਛੋਟੀਆਂ ਟੈਂਕੀਆਂ ਹੁੰਦੀਆਂ। ਤੇ ਇੱਥੇ ਆਪਾਂ ਪੱਤੀ ਬਣਾ ਕੇ ਵਧੀਆ ਘੈਂਟ ਜੀ ਤੇ ਫਿੱਟ ਕਰਾਂਗੇ। ਫਿਰ ਇਹਨੂੰ ਕਰਾਵਾਂਗੇ ਇੱਥੇ ਆਰਮੀ ਡੋਲ ਦੀ ਆਇਲ ਟੈਂਕੀ ਫਿੱਟ ਕਰਾਂਗੇ ਇੱਥੇ, ਠੀਕ ਹੈ ਜੀ, ਫਾਊਂਡੇਸ਼ਨ ਬਣਾ ਕੇ ਵਧੀਆ ਜਿਹਾ। ਤੇ ਆਪਣਾ ਡੀਜ਼ਲ ਪੰਪ ਦੀ ਫਿਟਿੰਗ ਹੋ ਗਈ ਆ ਤੇ ਓਕੇ ਰਿਪੋਰਟਾਂ ਐਨ। ਤੇ ਹਿੱਸਾ ਮੂਹਰੋਂ ਲੱਗ ਗਿਆ ਘੈਂਟ। ਟਰੈਕਟਰ ਦਾ ਰੋਬ ਵੀ ਬਹੁਤ ਵਧੀਆ ਬਣ ਗਿਆ ਜੀ। ਤੇ ਮੈਂ ਤਾਂ ਸਰਵਿਸ ਕਰਾਂਗੇ, ਸਰਵਿਸ ਦਾ ਵੀ ਸਮਾਨ ਆਪਾਂ ਲਿਆਂਦਾ, ਤਕਰੀਬਨ ਕੰਪਨੀ ਦਾ ਸਮਾਨ ਹੈ ਸਕਾਟ ਦਾ। ਤੇ ਬਾਕੀ ਪੈਪਾਂ ਦੀ ਸਾਰੀ ਫਿਟਿੰਗ ਹੋ ਗਈ ਆ ਤੇ ਬਸ ਉਹਦੀ ਫਿਟਿੰਗ ਕਰਾਂਗੇ। ਹੋਰ ਰਵਿੰਦਰ ਭਾਜੀ ਕਿੱਦਾਂ, ਸਿਹਤਾਂ ਠੀਕ ਠਾਕ? ਹੋਰ ਸੁਣਾਓ ਨਵੀਂ ਤਾਜੀ, ਫਿੱਟ ਆ? ਯਾਰ ਇੱਥੇ ਨਾ ਗੈਰਜ ਵਿੱਚ ਹੀ ਟਰੈਕਟਰ ਖੋਲਿਆ ਮਿੱਤਰ ਦੇ ਤੇ ਮਾੜਾ ਹਨੇਰਾ ਆ, ਚਲੋ ਕੋਈ ਗੱਲ ਨਹੀਂ, ਫੇਰ ਵੀ ਤਾਕਿਆਂ ਤੁਕਿਆਂ ਖੋਲ ਲਈਆਂ ਤੇ ਮਾੜਾ ਮੋਟਾ ਨਾ ਪ੍ਰੋਬਲਮ ਆਉਂਦੀ ਹੈ ਦੇਖਣ ਵਿੱਚ ਵੀ।
ਵੈਲਡਿੰਗ ਵਾਲੇ ਨੂੰ।
ਲਓ ਵੀ ਮਿੱਤਰੋ, ਆਪਾਂ ਪੈਪਾਂ ਪੂਪਾਂ ਦੀ ਫਿਟਿੰਗ ਕਰਤੀ ਆ, ਠੀਕ ਹੈ ਜੀ। ਤੇ ਆਹ ਟੈਂਕੀ ਦੀ ਤੇ ਇੱਥੇ ਸਟੈਂਡ ਵੈਲਡ ਕਰਾਵਾਂਗੇ, ਘੈਂਟ ਜਿਹਾ ਕੰਮ ਕਰਾਂਗੇ, ਠੀਕ ਹੈ ਜੀ। ਤੇ ਫਿਟਿੰਗ ਚੈੱਕ ਕਰ ਲਓ, ਐਨ ਓਕੇ ਰਿਪੋਰਟਾਂ। ਇੱਧਰੋਂ ਤਕਰੀਬਨ ਆਪਣਾ ਇੱਧਰੋਂ ਵੀ ਕੰਮ ਸਾਰਾ ਹੋ ਗਿਆ ਤੇ ਆ ਬੈਟਰੀ ਬਾਕਸ ਵੀ ਆਪਾਂ ਨਵਾਂ ਹੀ ਲਾਤਾ ਟੀ ਟਵੰਟੀ ਦਾ ਟਰੈਕਟਰ ਦਾ, ਠੀਕ ਹੈ, ਜਿਹੜੇ ਨਵੇਂ ਟਰੈਕਟਰ ਨੂੰ ਆਉਂਦੇ ਆ। ਤੇ ਪੁਰਾਣਾ ਬਾਕਸ ਆ ਵੀ ਇਹਦਾ ਲਾ ਕੇ ਰੱਖਤਾ ਆਪਾਂ। ਤੇ ਟਾਇਰ ਵੀ ਆਪਾਂ ਬੀਕੇਟੀ ਦੇ ਪਾਤੇ ਆ ਤੇ ਵੈਲੀ ਹੋ ਰਿਹਾ ਰੈਡੀ, ਐਨ ਓਕੇ ਰਿਪੋਰਟਾਂ। ਤੇ ਭਰਾ ਨੂੰ ਸੱਦਿਆ ਵੈਲਡਿੰਗ ਵਾਲੇ ਨੂੰ, ਮਿੱਤਰ ਨੂੰ। ਤੇ ਮਾੜਾ ਜਿਹਾ ਨਾ ਟੈਂਕੀ ਦਾ ਕੰਮ ਕੁਮ ਕਰਾਉਣਾ ਪੈਂਦਾ, ਜਦੋਂ ਆਰਮੀ ਟੋਲ ਦੀਆਂ ਰਾੜਾਂ ਲੱਗਦੀਆਂ, ਉਹ ਸੈਟਿੰਗ ਕਰਨੀ ਪੈਂਦੀ ਆ, ਕਿਉਂਕਿ ਵੈਲਡਿੰਗ ਨਹੀਂ ਆਪਾਂ ਨੂੰ ਆਉਂਦੀ ਹੈਗੀ। ਵੈਲਡਿੰਗ ਵਾਲਾ ਵੀ ਬੰਦਾ ਸੱਦ ਲਈਦਾ, ਫਿਰ ਮੁੰਡਾ ਉੱਥੇ ਹੀ ਮਿੱਤਰ ਆਪਣਾ ਆ ਜਾਂਦਾ, ਜਿੱਥੇ ਟਰੈਕਟਰ ਟਰੂਕਟਰ ਖੋਲੀ ਦੇ ਆ, ਪਾਵਰ ਸਟੀਅਰਿੰਗ ਕਰੀ ਦੇ ਟਰੈਕਟਰ, ਮੁੰਡਾ ਉੱਥੇ ਹੀ ਆ ਜਾਂਦਾ ਇਹ, ਕਿਉਂਕਿ ਲੋਕਲ ਏਰੀਆ ਦਾ ਆਪਣੇ ਦਾ ਇਹ। ਤੇ ਮਿੱਤਰੋ ਇਹਦੇ ਆਪਾਂ ਸਟਿੱਕਰ ਵੀ ਟੀ ਟਵੰਟੀ ਵਾਲੇ ਲਾਵਾਂਗੇ ਟਰੈਕਟਰ ਦੇ, ਟਰੈਕਟਰ ਦੇ ਕਾਲੇ ਰੰਗ ਦੇ। ਤੇ ਕਿੱਥੇ ਰੱਖੇ ਭਾਈ ਸਟਿੱਕਰ? ਉਹ
ਤੇ ਇੱਥੇ ਵੀ ਆ ਭਾਜੀ ਦੇ ਲੰਮਾ।
ਉਹ ਵੀ ਲਿਆਂਦੇ ਆ ਤੇ ਕ੍ਰੋਮ ਵੀ ਲਾਤੇ ਆ, ਫਿੱਟ ਕਰਤੇ ਆ। ਟਰੈਕਟਰ ਜਿੱਦਾਂ ਮਰਜ਼ੀ ਝੋਟਾ ਲਾ ਲਾ ਦੇਖਣ ਨੂੰ, ਮੂਹਰੇ ਟਾਇਰ ਟੂਰ ਚੌੜੇ ਹੋਣ, ਸੱਤ ਸੌ ਪੰਜਾਹ ਟਾਇਰ ਪਾਏ ਆ ਤਾਂ ਐਨ ਓਕੇ ਰਿਪੋਰਟਾਂ। ਤੇ ਮਿੱਤਰੋ ਸਟਿੱਕਰ ਆ, ਠੀਕ ਹੈ ਜੀ, ਆਹ ਡੱਬਾ ਸਾਰੀ ਪੈਕਿੰਗ ਆ ਵਿੱਚ, ਕੱਲੀ ਕੱਲੀ ਚੀਜ਼ ਆ। ਤੇ ਆਹ ਲਿਆਂਦੇ ਆ ਸਟਿੱਕਰ ਬਲੈਕ, ਸੋਹਣੇ ਲੱਗਣੇ ਆ ਇੱਥੇ ਬਲੈਕ ਲੱਗੇ। ਜਿੰਨਾ ਵੀ ਸਮਾਨ ਹੈ ਜੈਨੂਅਨ ਹੀ ਲਿਆਂਦਾ ਆਪਾਂ, ਠੀਕ ਹੈ, ਕੰਪਨੀ ਦਾ। ਤੇ ਆਹ ਰੱਖਿਆ ਸਮਾਨ ਆਪਾਂ ਹੋਰ ਇਹਨਾਂ ਸਪਰੇਆਂ ਕੰਪਨੀ ਦਾ, ਜਦੋਂ ਪੰਪ ਪੰਪ ਦੇ ਐਨ ਪੈਪ ਪੁੰਪ ਲੱਗ ਗਿਆ ਫੇਰ ਮਾਰਾਂਗੇ ਸਪਰੇਆਂ, ਐਨ ਕਰਾਂਗੇ ਕੰਪਨੀ ਫੜਾ। ਜੌਨ ਡੀਅਰ ਦਾ ਭਾਈ ਦਾ ਜੌਨ ਡੀਅਰ ਵੀ, ਹਾਲੈਂਡ ਵੀ ਟਰੈਕਟਰ ਆ, ਤਿੰਨ ਚਾਰ ਟਰੈਕਟਰ ਆ ਉਧਰ ਬਾਹਰ ਖੜੇ ਕੀਤੇ ਆ, ਗੈਰੇਜ ਖਾਲੀ ਕੀਤੀ ਅਸੀਂ। ਤੇ ਚਲੋ ਮੈਂ ਕਿਹਾ ਤੇ ਇਹਦਾ ਕੰਮ ਕਰਦੇ ਹਾਂ, ਫਿਰ ਟਰੈਕਟਰ ਸਾਨੂੰ ਕੱਢਣੇ ਪੈਂਦੇ ਬਾਹਰ ਸਾਰੇ। ਤੇ ਟੈਂਕੇ ਟੁੰਕੇ ਵੀ ਪੱਲੇ ਪੁੱਲੇ ਵੀ ਚੱਕ ਕੇ ਐਨ ਤੇ ਫਿਰ ਲਾਵਾਂਗੇ ਗਿੱਲ ਫਾਰਮ ਆਪਾਂ ਲਾਵਾਂਗੇ ਤੇ ਨਵੇਂ ਨਿਊ ਮਾਡਲ ਦੇ ਆਪਾਂ ਰ- ਲਾਵਾਂਗੇ ਸਟਿੱਕਰ। ਤੇ ਬਾਕੀ ਕੰਮ ਚੱਲੀ ਜਾਂਦਾ ਜੀ,
ਉੱਪਰ ਲਾ ਦੇ ਪੱਟੀ ਨਾ ਉਹ ਪਟਨੇ ਥੋੜੀ ਆ।
ਐਨ ਓਕੇ ਰਿਪੋਰਟਾਂ। ਲਓ ਵੀ ਮਿੱਤਰੋ, ਆਪਾਂ ਟੈਂਕੀ ਦਿੱਤੀ ਕਰ ਫਿੱਟ, ਐਨ ਓਕੇ ਰਿਪੋਰਟਾਂ, ਠੀਕ ਹੈ ਜੀ। ਐਨ ਸਾਰੀ ਜਿੰਨੀ ਵੀ ਹੈਗੀ ਆ ਫਿਟਿੰਗ ਕਰਕੇ ਤਾਂ ਆਪਾਂ ਰੱਖੀ ਆ ਹੁਣ ਟੈਂਕੀ ਦਾ ਕਵਰ ਉੱਪਰ।
ਤੇ ਇਹਦੀਆਂ ਤਾਰਾਂ ਤੁਰਾਂ ਵੀ ਚੂਹਿਆਂ ਨੇ ਵੱਢੀਆਂ ਸੀ, ਉਹ ਵੀ ਸਾਰੀ ਸੈਟਿੰਗ ਕਰਤੀ ਆ ਵਾਇਰਿੰਗ। ਮੀਟਰ ਚੱਲਣਗੇ ਡੀਜ਼ਲ ਵਾਲੇ, ਉਹ ਵੀ ਡੀਜ਼ਲ ਮੀਟਰ ਵੀ ਨਹੀਂ ਚੱਲਦਾ ਸੀਗਾ। ਭਾਈ ਕਹਿੰਦਾ ਗੇਜ ਨਵੀਂ ਪਾਉਣੀ, ਪਰ ਤਾਰਾਂ ਟੁੱਟ ਟੁੱਕੀਆਂ ਸੀ ਚੂਹਿਆਂ ਨੇ, ਤਾਰਾਂ ਟੁੱਕੀਆਂ ਸੀ ਚੂਹਿਆਂ ਨੇ, ਤਾਈਆਂ ਨਹੀਂ ਸੀ ਮੀਟਰ ਚੱਲਦਾ। ਤੇ ਮਿੱਤਰੋ ਹੁਣ ਆਪਾਂ ਰੱਖੀ ਹੈ ਟੈਂਕੀ ਤੇ ਰੱਖ ਕੇ ਤਾਂ ਆਪਾਂ ਫਿਰ ਕਰੀਏ ਸੈੱਟ ਜਿਹਾ। ਲਓ ਵੀ ਮਿੱਤਰੋ, ਆਪਾਂ ਆਇਲ ਟੈਂਕੀ ਵੀ ਇੱਥੇ ਫਿੱਟ ਕਰਤੀ ਹੈ, ਠੀਕ ਹੈ। ਫਾਊਂਡੇਸ਼ਨ ਬਣਾ ਕੇ ਆ ਘੈਂਟ ਜਿਹਾ। ਤੇ ਆ ਪੈਪਾਂ ਆ, ਇਹ ਪੈਪਾਂ ਦੀ ਸੈਟਿੰਗ ਕਰਾਂਗੇ ਤੇ ਧੁਰ ਤੱਕ ਲਿਆਵਾਂਗੇ ਤੇ ਉਹ ਵੀ ਫਿੱਟ ਕਰਾਂਗੇ। ਤੇ ਆ ਪੈਪਾਂ ਪੈਪਾਂ ਦੀ ਫਿਟਿੰਗ ਕਰਤੀ ਹੈ ਸਾਰੀ। ਤੇ ਓਕੇ ਰਿਪੋਰਟਾਂ ਚੈੱਕ ਕਰੋ। ਆਹ ਕੀਤੀ ਫਿੱਟ ਇੱਥੇ ਟੈਂਕੀ ਆਇਲ। ਇੱਥੇ ਬਾਹਰੇ ਸ਼ੋ ਸ਼ੋ ਲਾਉਂਗੇ, ਜੇ ਪੱਲਾ ਚੁੱਕੂਗੇ ਇੱਥੇ ਤੇਲ ਪਾ ਸਕਦੇ, ਠੀਕ ਹੈ ਜੀ। ਤੇ ਮਿੱਤਰੋ ਹੁਣ ਰਹਿ ਗਿਆ ਕੰਮ ਥੋੜ੍ਹਾ ਜਿਹਾ, ਟਰੈਕਟਰ ਨੂੰ ਸਟਾਰਟ ਵੀ ਕਰਨਾ ਆਪਾਂ। ਸਟਾਰਟ ਕਰਕੇ ਤੇ ਮਾੜਾ ਮੋਟਾ ਚੈੱਕ ਚੁੱਕ ਕਰਾਂਗੇ, ਟਰੈਕਟਰ ਹੀ ਲਵਾਂਗੇ। ਟਰੈਕਟਰ ਬਾਹਰ ਕੱਢ ਕੇ ਪਾਣੀ ਪਾਣੀ ਮਾਰ ਕੇ। ਲਓ ਵੀ ਮਿੱਤਰੋ, ਆਪਾਂ ਫਿਲੌਰ ਪਹੁੰਚੇ ਸੀਗੇ ਤੇ ਪੈਪ ਦੀ ਮਾੜੀ ਸੈਟਿੰਗ ਜਿਹੀ ਕਰਨੀ ਸੀਗੀ ਤੇ ਰਜਤ ਕੋਲ ਪਹੁੰਚੇ ਆਪਾਂ। ਇਹ ਆਪਣਾ ਮਿੱਤਰ ਆ ਤੇ ਰੇਡੀਏਟਰ ਵੀ ਇਹੀ ਬੰਦਾ ਆਪਣੇ ਟਰੈਕਟਰਾਂ ਸਾਰਿਆਂ ਦੇ ਸਵਾਰਦਾ ਤੇ ਜੋ ਵੀ ਟਾਂਕੇ ਟੂੰਕੇ ਲਵਾਉਣੇ ਆ ਰੇਡੀਏਟਰਾਂ ਦੇ, ਇਹ ਭਰਾ ਤੋਂ ਰਜਤ ਤੋਂ ਆਪਾਂ ਕਰਵਾਈਦਾ ਆ। ਤੇ ਆਪਣੇ ਪੈਪ ਦੀ ਮਾੜੀ ਜਿਹੀ ਹੈਗੀ ਸ਼ੋਰਟ, ਇਹਨੂੰ ਲੰਮਾ ਕਰਨਾ ਪਿਆ ਕਿਉਂਕਿ ਟੈਂਕੀ ਦੀ ਐਡਜਸਟਮੈਂਟ ਕਰਨੀ ਪਈ ਸੀ, ਇਸ ਕਰਕੇ ਸਾਨੂੰ ਪੈਪ ਮਾੜਾ ਵਧਾਉਣਾ ਪਿਆ। ਬਾਕੀ ਓਕੇ ਰਿਪੋਰਟਾਂ ਜੈਸੇ ਆ। ਤੇ ਚਲੋ ਮਿੱਤਰੋ, ਆਪਾਂ ਮਿਲਦੇ ਹਾਂ ਟਰੈਕਟਰ ਦੇ ਕੋਲ ਜਾ ਕੇ, ਉੱਥੇ ਉੱਥੇ ਆਪਾਂ ਟੱਕਰਦੇ ਤੁਹਾਨੂੰ। ਉਹ ਵੀ ਮਿੱਤਰੋ, ਤੇ ਬਿੰਦਰ ਹਟਿਆ ਨਹੀਂ, ਕਹਿੰਦਾ ਖਾ ਪੀ ਕੇ ਜਾਣਾ ਆ। ਮੈਂ ਕਿਹਾ ਚੱਲਦੇ ਆ, ਟਾਈਮ ਹੋਈ ਜਾਂਦਾ ਆ। ਬਿੰਦਰ ਭਰਾ ਆਰਡਰ ਦੇਣ ਲੱਗਾ ਆ ਤੇ ਨਹੀਂ ਕਹਿੰਦਾ ਯਾਰ ਆਪਾਂ ਹੁਣ ਪਹੁੰਚੇ ਆ ਸ਼ਹਿਰ, ਕਹਿੰਦੇ ਆਪਾਂ। ਤੇ ਮਿੱਤਰੋ ਇਹ ਨਵੀਂ ਸ਼ੌਪ ਖੁੱਲੀ ਆ ਫਿਲੌਰ ਦੇ ਵਿੱਚ। ਤੇ ਭਾਈ ਸ਼ੌਪ ਦਾ ਕੀ ਨਾਂ ਹੈ? ਮੈਂ ਤਾਂ ਪੜਿਆ ਨਹੀਂ ਪਿੱਛੇ ਬਾਹਰ ਜਾ ਕੇ।
Yummy bites.
ਹੈ?
Yummy bites.
ਹਾਂ, ਤੇ ਮਿੱਤਰੋ ਇੱਥੇ ਆਪਣੇ ਫਿਲੌਰ ਦੇ ਵਿੱਚ ਹੀ ਆ ਇਹ, ਆਹ ਅਕਲਪੁਰ ਰੋਡ ਤੇ। ਤੇ ਸੰਪਰਕ ਕਰਿਓ ਮੇਰਾ ਭਰਾ ਇਹਨਾਂ ਨਾਲ ਵੀ, ਬਹੁਤ ਵਧੀਆ ਚੀਜ਼ਾਂ ਤੇ ਖਾਣ ਪੀਣ ਵਾਲੀਆਂ ਤੇ ਕਰਾਉਂਦੇ ਆ। ਧੰਨ ਧੰਨ ਦੇਖਦੇ ਆ ਬਿੰਦਰ ਭਰਾ ਨੇ ਕੀ ਆਰਡਰ ਕਰਾਇਆ ਤੇ ਕਹਿੰਦਾ ਮਿੱਤਰ ਆਪਾਂ ਖਾ ਕੇ ਜਾਣਾ। ਮੈਂ ਕਿਹਾ ਭਰਾਵਾ ਟਾਈਮ ਅੱਗੇ ਲੇਟ ਹੋਈ ਜਾਂਦੇ ਆ। ਤੇ ਚਲੋ ਕੋਈ ਗੱਲ ਨਹੀਂ ਭਰਾ, ਜੋ ਆਰਡਰ ਆਉਂਦਾ ਦਿਖਾ ਦੇ ਤੁਹਾਨੂੰ ਬਲੌਗ ਰਾਹੀਂ ਵੀ ਕੀ ਤੇ ਆਉਂਦੇ ਭਰਾ ਆਪਣੇ। ਤੇ ਮਿਲਦੇ ਆ ਆਪਾਂ। ਆਰਡਰ ਲੈ ਆਇਆ ਤੇ ਚੈੱਕ ਕਰਦੇ ਆ ਕੀ ਹਿਸਾਬ ਕਿਤਾਬ ਇਹਨਾਂ ਦਾ। ਨਵੀਂ ਸ਼ੌਪ ਆ। ਲੈ ਵੀ ਬਿੰਦਰਾ ਚੱਕ ਫੇ। ਕਿਹੜਾ ਕਰਾਇਆ ਬਰਗਰ? ਪਤਾ ਪਤਾ ਸਾਨੂੰ ਹੈ ਨਹੀਂ ਕਿਹੜਾ ਕਰਾਇਆ। ਉੱਤੇ ਕਹਿੰਦਾ ਬਰਗਰ ਆਹ ਸਾਨੂੰ ਚਾਹੀਦਾ ਮੈਨੂੰ ਤੇ।
ਇਹ ਨਹੀਂ ਪਤਾ ਆਹ ਵਾਲਾ ਆ, ਕਿੱਥੇ ਗਿਆ ਆਹ ਵਾਲਾ ਲਾਟ ਵਾਲਾ।
ਆ ਸਾਡੇ ਭਰਾਵਾ ਜੱਟ ਸੌਦਾ ਹੀ ਆ, ਸਾਨੂੰ ਨੀ ਨਾਵਾਂ ਨੂਵਾਂ ਦਾ ਬੜਾ ਪਤਾ। ਅਸੀਂ ਤਾਂ ਕਹੀਏ ਬਸ ਆਹ ਚੀਜ਼ ਚਾਹੀਦੀ ਆ ਉਂਗਲ ਲਾ ਕੇ।
ਇਹ ਕਹਿੰਦਾ ਵੀ ਸਾਰਿਆਂ ਨੂੰ ਵਧੀਆ ਹੀ ਕਹੀ ਕਰਦੇ ਨੇ।
ਸਹੀ ਗੱਲ ਆ। ਚਲੋ ਚੈੱਕ ਕਰਦੇ ਆ ਖਾ ਪੀ ਕੇ ਕਿੱਦਾਂ ਦਾ ਸਵਾਦ ਇਹਨਾਂ ਦਾ ਬਰਗਰਾਂ ਦਾ। ਲੈ ਵੀ ਮਿੱਤਰੋ, ਅਸੀਂ ਤਾਂ ਖਾ ਲਿਆ ਬਰਗਰ, ਠੀਕ ਨਹੀਂ। ਬਿੰਦਰ ਭਰਾ ਹੀ ਖਾਈ ਜਾਂਦਾ ਆ। ਤੇ ਬਿੰਦਰਾ ਕਿੱਦਾਂ ਓਕੇ ਰਿਪੋਰਟ ਨਾ ਵੀ ਬਹੁਤ ਯੈਸ ਆ ਭਰਾ, ਬਰਗਰ ਬਹੁਤ ਘੈਂਟ ਬਣਾਉਂਦੇ ਆ ਮੁੰਡੇ ਮੁੰਡੇ ਇਹ। ਤੇ ਮਿੱਤਰੋ ਜ਼ਰੂਰ ਯਾਰ ਮੌਕਾ ਦਿਓ ਇਹਨਾਂ ਨੂੰ ਇੱਥੇ ਆਣ ਕੇ, ਬਹੁਤ ਵਧੀਆ ਗੱਲਬਾਤ ਇਹਨਾਂ ਦੀ, ਠੀਕ ਹੈ ਜੀ।
ਇਹ ਆਪਣੇ ਫਲੋਰ ਸ਼ਹਿਰ ਦੇ ਵਿੱਚ ਹੀ ਅਗਲਪੁਰ ਰੋਡ ਤੇ ਮਿੱਤਰੋ। ਇਹ ਸ਼ਾਪ ਨਵੀਂ ਖੁੱਲੀ ਹੈ ਇਹਨਾਂ ਦੀ, ਕਿਉਂਕਿ ਬੈਠਣ ਉੱਠਣ ਨੂੰ ਵੀ ਬਹੁਤ ਖੁੱਲੀ ਜਗ੍ਹਾ ਤੇ ਨਾਲੇ ਗੱਡੀ ਗੁੱਡੀ ਵੀ ਆਪਣੀ ਪਾਰਕ ਇੱਥੇ ਬਣੀ ਆ ਬਾਹਰ, ਉੱਥੇ ਜਦੋਂ ਮਰਜ਼ੀ ਲਾ ਸਕਦੇ ਆ। ਤੇ ਮਿੱਤਰੋ ਹੁਣ ਆਪਾਂ ਪੇਟ ਪੂਜਾ ਕਰ ਲਈ ਆ ਤੇ ਹੁਣ ਆਪਾਂ ਚੱਲੀਏ, ਠੀਕ ਹੈ। ਟਰੈਕਟਰ ਦੇ ਕੋਲ ਤੇ ਸਮਾਨ ਸਮੂਨ ਆਪਣਾ ਹੋ ਗਿਆ ਰੈਡੀ। ਤੇ ਹੁਣ ਪਿੰਦਰ ਭਾਈ ਖਾ ਰਿਹਾ ਆ ਤੇ ਪਿੰਦਰ ਭਰਾ ਜਦੋਂ ਹੁੰਦਾ ਪਹਿਲਾਂ ਤੇ ਆਪਾਂ ਨਾਲੇ ਤੁਰ ਪੈਣਾ, ਠੀਕ ਹੈ ਜੀ। ਲੋ ਵੀ ਮਿੱਤਰੋ, ਆਪਾਂ ਤਾਂ ਖਾ ਪੀ ਲਿਆ ਤੇ ਤੇ ਨਾਲੇ ਆਪਾਂ ਆਰਡਰ ਵੀ ਨਾਲ ਹੀ ਲਿਆਂਦਾ, ਠੀਕ ਹੈ ਜੀ। ਤੇ ਬਿੰਦਰ ਭਰਾ ਨੇ ਹੁਣ ਗੱਡੀ ਤੋਰ ਲਈ ਆ ਤੇ ਹੁਣ ਚੱਲਾਂਗੇ ਆਪਾਂ ਪਿੰਡ ਹੀ ਜੱਜਿਆਂ ਨੂੰ। ਇੱਥੋਂ ਹੁਣ ਟੋਟਾ ਜਿਹਾ ਬਣਦਾ ਦੇ ਲੋ ਇੰਨਾ ਕੁ ਤਾਂ ਹੀ ਹੈ ਨਾ।
ਬਣਾਉਂਦੇ ਨਹੀਂ, ਦੇਖ ਲਾ ਭਾਜੀ, ਸਹੀ ਗੱਲ ਆ, ਕਿੰਨਾ ਚਿਰ ਹੋ ਗਿਆ।
ਸਹੀ ਗੱਲ ਆ ਬਿੰਦਰ, ਇਹ ਸਾਰੇ ਪਾਸੇ ਰੋਡ ਬਣੀ ਜਾਂਦੇ ਆ, ਇੰਨਾ ਟੋਟਾ ਪਤਾ ਨਹੀਂ ਕਾਹਦੇ ਟੁੱਟਾ ਇੰਨਾ, ਉਹ ਚੱਲਦਾ ਹੀ ਆ ਯਾਰ ਇਦਾਂ ਨਾ ਟੁੱਟਾ, ਠੀਕ ਹੈ ਜੀ।
ਬਹੁਤ ਚਿਰ ਦਾ ਭਾਜੀ ਇਹ।
ਲਓ ਵੀ ਮਿੱਤਰੋ, ਆਪਾਂ ਤੁਰ ਪਏ ਆ ਤੇ ਜਾ ਕੇ ਤੇ ਪਿੰਡੇ ਮਿਲਦੇ ਆ, ਠੀਕ ਹੈ ਜੀ। ਹੁਣ ਹਨੇਰਾ ਹੋ ਜਾਂਦਾ ਮੇਰੇ ਹਿਸਾਬ ਨਾਲ, ਟਾਈਮ ਵੀ ਅਜੇ ਕਿੰਨਾ ਹੋ ਗਿਆ ਹੋਊਗਾ ਟਾਈਮ? ਸਾਢੇ ਪੰਜ, ਸਾਢੇ ਪੰਜ ਹੋ ਗਏ ਮਿੱਤਰੋ। ਤੇ ਆਹ ਦੇਖੋ ਟਾਈਮ ਕਿੱਥੇ ਚੱਲਦਾ ਆਪਣੇ ਆਦੇ। ਚਲੋ ਹੁਣ ਉੱਥੇ ਜਾ ਕੇ ਮਿਲਦੇ ਆਪਾਂ, ਠੀਕ ਆ। ਉਹ ਵੀ ਮਿੱਤਰੋ ਟਾਈਮ ਹੋ ਗਿਆ ਜ਼ਿਆਦੇ ਤੇ ਹੁਣ ਛੇ ਵਜੇ ਚੱਲੇ ਆ ਤੇ ਬਲਬ ਲਾ ਕੇ ਕੰਮ ਕਰਦੇ ਆ। ਤੇ ਇਹਨੂੰ ਓਕੇ ਓਕੇ ਰਿਪੋਰਟਾਂ ਉਹ ਪੈਪ ਆਪਾਂ ਲਾਤੀ ਜਿਹੜੀ ਬਿਲਡ ਕਰਾਈ ਸੀ, ਪਤਾ ਹੀ ਨਹੀਂ ਲੱਗਦਾ ਬਿਲਡ ਕੀਤੀ ਕਿ ਨਹੀਂ ਕੀਤੀ। ਇਹਨੂੰ ਓਕੇ ਰਿਪੋਰਟਾਂ ਯੈਸ ਆ। ਤੇ ਚਲੋ ਤੇਲ ਪਾ ਕੇ ਤੇ ਸਟਾਰਟ ਕਰ ਲਈਏ। ਤੇ ਨਾਲੇ ਦਾ ਪੰਪ ਵੀ ਆਪਾਂ ਨਵਾਂ ਕਰਵਾਇਆ ਸੀਗਾ, ਉਹ ਵੀ ਸਟਾਰਟ ਕਰਨਾ, ਹਵਾ ਹਵਾ ਕੱਢਣੀ ਨੌਜਵਾਨਾਂ ਦੀ। ਤੇ ਟਾਈਮ ਟੂਮ ਸੈੱਟ ਹਨ, ਓਕੇ ਰਿਪੋਰਟਾਂ। ਇਹ ਵੀ ਪੰਪ ਕਰਵਾ ਕੇ ਲਿਆਂਦੇ ਐਸ ਕੇ ਦੇ ਪਟਿਆਲੇ ਦਾ। ਦੇਖਦੇ ਹਾਂ ਬਾਜ ਬੂਜ ਕਿੱਦਾਂ ਟਰੈਕਟਰ ਦੀ ਬਣਦੀ ਆ। ਲਓ ਵੀ ਮਿੱਤਰੋ, ਟਰੈਕਟਰ ਦਾ ਟਾਈਮ ਟੂਮ ਵੀ ਐਨ ਓਕੇ ਕਰਤਾ, ਲਾਈਨਾਂ ਲੂਨਾਂ ਵੀ ਇਹਨੇ ਓਕੇ ਕਰਤੀਆਂ ਜੀ। ਤੇ ਕਟਾਈ ਕਟੂਈ ਵੀ ਐਨ ਓਕੇ ਤੇ ਸੈਟਿੰਗ ਵੀ ਕਰਤੀ, ਜਿੰਨੀ ਕਟਾਈ ਹੋਈ ਟਰੈਕਟਰ ਲੋਡ ਨਾਲ ਲਵੇ ਉਹ ਵੀ ਸੈਟਿੰਗ ਸਾਰੀ ਕਰਤੀ ਆ। ਓਕੇ ਰਿਪੋਰਟਾਂ। ਸਰਦਾਰ ਚੱਲਾ ਹੁਣ ਟਰਾਈ ਲੈਣ ਤੇ ਨਾਲੇ ਮੈਂ ਕਿਹਾ ਧਵਾ ਲਿਓ ਟਰੈਕਟਰ ਨੂੰ, ਪਾਣੀ ਪੂਣੀ ਮਰਾ ਲਿਓ ਤੇ ਨਾਲੇ ਫਿਰ ਇਹਨੂੰ ਕਲਰ ਕਰੀਏ। ਕੰਪਨੀ ਲਿਆਂਦਾ ਕਲਰ ਆਪਾਂ ਤੇ ਉਹ ਬਾਅਦ ਚ ਮਾਰਦੇ ਆਪਾਂ। ਤੇ ਸਰਦਾਰ ਜੀ ਕਰਿਓ ਟਰੈਕਟਰ ਸਟਾਰਟ। ਕਿੱਦਾਂ ਬਾਜ ਅੱਗੇ ਨਾ ਫਰਕ ਹੈ ਕਿ ਨਹੀਂ ਹੈ?
ਲੈ ਦਾਣੇ ਗਿਣਦਾ ਇੱਕ ਨੰਬਰ।
ਲੋ ਵੀ ਮਿੱਤਰੋ, ਸਰਦਾਰ ਚੱਲਾ ਟਰੈਕਟਰ ਤੋਂ ਆਉਣ ਤੇ ਮੈਂ ਟਰੈਕਟਰ ਹੀ ਲੈ ਆਂਦੋ, ਠੀਕ ਹੈ ਜੀ। ਫੇਰ ਆਪਾਂ ਕਰਦੇ ਆਂ ਕੰਮ ਇਹਦਾ, ਕੇ ਰੰਗ ਰੁੰਗ ਮਾਰਦੇ ਆਂ। ਤੇ ਆ ਜੌਂਡੀਅਰ ਖੋਲਿਆ ਆ ਤੇ ਇਹਦਾ ਸਪੈਂਡਰ ਚੇਂਜ ਕਰਨਾ ਆਪਾਂ, ਉਹ ਵੀ ਲਿਆਂਦਾ ਕੰਪਨੀ ਚੋਂ। ਤੇ ਇਹਦੇ ਵੀ ਕੰਮ ਥੋੜੇ ਰਹਿੰਦੇ ਕਰਨ ਵਾਲੇ, ਇਹ ਵੀ ਕਰਾਂਗੇ, ਠੀਕ ਹੈ ਜੀ। ਤੇ ਚੱਲਾ ਸਰਦਾਰ ਟਰਾਈ ਲੈਣ। ਟਰੈਕਟਰ ਕੱਢ ਲਿਆ ਬਾਹਰ, ਟਰੈਕਟਰ ਕੱਢ ਲਿਆ ਬਾਹਰ। ਟਰੈਕਟਰ ਦੀ ਆਵਾਜ਼ ਚੈੱਕ ਕਰੋ ਬਾਬਾ। ਲਓ ਇਹ ਫਾਰਮ ਟਰੱਕ ਤੀਹ ਚੈਂਪੀਅਨ ਹੀਰੋ ਆ ਜੀ। ਗੱਡੀਆਂ ਸਾਈਡ ਤੇ ਲਾ ਲਈਏ, ਗੱਡੀਆਂ ਖੜੀਆਂ ਰਾਹ ਦੇ ਵਿੱਚ। ਸਰਦਾਰ ਨੇ ਟਰੈਕਟਰ ਰੋਕ ਲਿਆ ਸੀ।
ਲੋ ਵੀ ਮਿੱਤਰੋ, ਸਰਦਾਰ ਚੱਲ ਗਿਆ ਟਰੈਕਟਰ ਤੋਂ ਪਾਉਣ, ਤੇ ਆਪਾਂ ਜਾਂ ਤੇ ਜੌਂਡੀਅਰ ਦੁਆਲੇ ਹੋ ਜਾਂਦੇ ਆ ਤੇ ਟਰੈਕਟਰ ਦਾ ਬੈਰਿੰਗ ਪਾਉਣਾ ਜੌਂਡੀਅਰ ਦਾ, ਤੇ ਜਾਂ ਤੇ ਧਵਾ ਲਿਆਉਂਦੇ ਉਹਨਾਂ ਨੂੰ। ਲੋ ਵੀ ਮਿੱਤਰੋ, ਸਪੈਂਡਲ ਵਾਲੇ ਦਾ ਬੈਰਿੰਗ ਟੁੱਟ ਗਏ ਸੀਗੇ ਤੇ ਪਾਉਂਦੇ ਆ। ਸਪੈਂਡਲ ਦੇਸੀ ਪਵਾ, ਪਤਾ ਨਹੀਂ ਕਿੱਥੋਂ ਪਵਾਇਆ। ਚਲੋ ਆਪਾਂ ਰੀਨਲ ਲੈ ਕੇ ਆਂਦਾ ਸੀਗਾ ਵੀ ਚੱਲ ਰੀਨਲ ਪਾਵਾਂਗੇ, ਪਰ ਜਿੰਨਾ ਚੱਲਦਾ ਚਲਾ ਲਓ, ਮੈਂ ਕਿਹਾ ਹਜੇ ਠੀਕ ਹੈ ਜੀ, ਜੇ ਟੁੱਟ ਗਿਆ ਫਿਰ ਰੀਨਲ ਹੀ ਪਾਵਾਂਗੇ, ਠੀਕ ਹੈ। ਤੇ ਮਿੱਤਰੋ, ਇਹ ਬਵੰਜਾ ਸੌ ਦਾ ਸਪੈਂਡਲ ਆ, ਇਹ ਜੌਂਡੀਅਰ ਦਾ, ਇਹ ਨਹੀਂ ਦੇਸੀ ਜਿਹਾ ਪਾ ਕੇ ਬੁੱਤਾ ਸਾਰਾ ਜਿਹਾ ਕੰਮ ਕੀਤਾ ਆ। ਤੇ ਮੈਂ ਕਿਹਾ ਹਜੇ ਰਹਿਣ ਦੋ, ਲਿਆਉਣ ਨੂੰ ਨਵਾਂ, ਤੇ ਯਾਰ ਇਹ ਤੋਂ ਬੁੱਤਾ ਲਾ ਲਓ, ਜਦੋਂ ਕੋਈ ਸਾਈਜ਼ ਕਰਾਈ ਆਪਾਂ ਨਵਾਂ ਹੀ ਪਾਵਾਂਗੇ, ਜਿੰਨਾ ਚੱਲਦਾ ਚਲਾ ਲਓ, ਠੀਕ ਨਹੀਂ ਐਵੇਂ ਪੈਸੇ ਲਾਉਣੇ, ਚੱਲਦੀ ਚੀਜ਼ ਚੱਲਣ ਦੋ ਇਹ। ਲੋ ਵੀ ਮਿੱਤਰੋ, ਅੰਕਲ ਟਰੈਕਟਰ ਧਵਾ ਲਿਆ ਸੀਗਾ ਤੇ ਛੋਆਂ ਛੋਆਂ ਲਾਈ ਆਪਾਂ, ਐਨ ਓਕੇ ਰਿਪੋਰਟਾਂ, ਸੈਟਿੰਗ ਚੈੱਕ ਕਰ ਲਓ। ਇਹ ਹੈਗਾ FARMTRAC ਤੀਹ ਚੈਂਪੀਅਨ, ਕਿਉਂ ਬਿੰਦਰ? ਤੇ ਆ ਮੇਰੇ ਭਰਾ ਦਾ ਟਰੈਕਟਰ ਆ, ਐਨ ਕਰੋ ਚੈੱਕ, ਡਬਲ ਪੰਪ। ਤੇ ਸ਼ੋਅ ਦੀਆਂ ਰਬੜਾਂ ਵੀ ਆਪਾਂ ਨਵੀਆਂ ਲਾਵਾਂਗੇ, ਠੀਕ ਹੈ ਜੀ, ਸਾਰੀਆਂ ਨਵੀਆਂ ਲਿਆਂਦੀਆਂ ਤੇ ਨਟ ਬੋਲਟ ਵੀ ਰੀਜਨਲ ਹੀ ਲਾਵਾਂਗੇ ਇਹਦੇ ਸ਼ੋਅ ਦੇ ਜਿੰਨੇ ਵੀ ਹੈਗੇ ਆ। ਤੇ ਇਹਨੂੰ ਟਰੈਕਟਰ ਨੂੰ ਸਾਈਡ ਤੇ ਕਰੀਏ ਤੇ ਰਿਮ ਰੁਮ ਲਾਈਏ, ਰਿਮ ਲਾ ਕੇ ਇਹਨੂੰ ਕਲਰ ਕਰੀਏ ਮਾੜਾ ਟਰੈਕਟਰ ਨੂੰ। ਲਿਆਂਦਾ ਕੰਪਨੀ ਦਾ ਰੰਗ ਹੀ ਆਪਾਂ ਫਾਰਮ ਟਰੈਕ ਦਾ, ਤੇ ਮਾਰਾਂਗੇ ਆਪਾਂ ਇੱਥੇ। ਲਓ ਵੀ ਮਿੱਤਰੋ, ਸ਼ੋਆਂ ਦਿੱਤੀਆਂ ਟਰੈਕਟਰ ਨੂੰ ਲਾ, ਤੇ ਇਹ ਜਿਹੜੇ ਸਟਿੱਕਰ ਹੈ ਨਾ ਪੁਰਾਣੇ ਆਪਾਂ ਇਹ ਭਾਈ ਨੂੰ ਪਟਾਉਣਗੇ ਤੇ ਨਵੇਂ ਸਟਿੱਕਰ ਲੈ ਕੇ ਆਂਦੇ ਆ ਫਾਰਮ ਟਰੈਕ ਦੇ। ਤੇ ਓਕੇ ਰਿਪੋਰਟਾਂ ਤੇ ਹੁਣ ਟਰੈਕਟਰ ਲਈ ਚੱਲੀਏ ਬੈਗ ਤੇ ਹੁਣ ਰੰਗ ਰੁੰਗ ਇਹਨੂੰ ਮਾਰੀਏ। ਅੰਕਲ ਧਵਾ ਲਿਆ ਟਰੈਕਟਰ ਨੂੰ ਤੇ ਐਨ ਮੈਂ ਕਿਹਾ ਡੀਜ਼ਲ ਡੂਜ਼ਲ ਲੱਗਾ ਹੁੰਦਾ, ਕਈ ਵਾਰ ਹੱਥ ਉੱਤੇ ਲੱਗੇ ਹੁੰਦੇ ਤੇਲ ਤੂਲ ਵਾਲੇ ਵੀ, ਉਹਦੇ ਕਰਕੇ ਰੰਗ ਰੁੰਗ ਨਹੀਂ ਚੜਦਾ ਕਦੇ ਲੱਗ ਗਿਆ ਤਾਂ ਉਹ ਤੇਲ ਲੱਗਾ ਰਹੇ ਤਾਂ। ਮਹਿੰਦਰ ਭਰਾ, ਟਰੈਕਟਰ ਕਰ ਪਿੱਛੇ ਉੱਥੇ ਲੈ ਚੱਲ, ਟਰੈਕਟਰ ਦੀ ਬਾਅਦ ਚੈੱਕ ਕਰਿਓ। ਇਹ ਸ਼ੈਡ ਦੇ ਅੰਦਰ ਹੀ ਟਰੈਕਟਰ ਕੀਤਾ ਆਪਾਂ ਕੰਮ ਸਾਰਾ ਜਿੰਨਾ ਵੀ ਹੈਗਾ, ਕਿਉਂਕਿ ਸ਼ੈਡ ਦਾ ਹਨੇਰਾ ਨੂਰਾ ਜਿਹਾ ਹੁੰਦਾ ਭਰਾ, ਹੋਰ ਕੋਈ ਚੱਕਰ ਨਹੀਂ, ਲਾਈਟ ਲੋਡ ਦਾ ਹੈ ਨਹੀਂ ਪ੍ਰਬੰਧ ਇੱਥੇ ਬੜਾ। ਆਹੀ ਹੁਣੇ ਲਾਈਟਾਂ ਜਗਾਈਆਂ ਜਾਂ ਤਾਕੀ ਖੋਲੀ ਦੇ ਮਗਰ ਆਪਾਂ। ਚਲੋ ਚਲੋ ਬੈਕ। ਲਓ ਮਿੱਤਰੋ, ਟਰੈਕਟਰ ਲਿਆ ਲਾ ਆਪਾਂ ਇੱਥੇ, ਹੁਣ ਗੱਭੇ ਸੈਂਟਰ 'ਚ ਜੈਕ ਲਾਵਾਂਗੇ। ਬੰਦ ਕਰ ਦੇ ਬੰਦ।
ਕਰਦਾ ਬੰਦ। ਲੋ ਵੀ ਮੈਂ ਤਾਂ ਟਰੈਕਟਰ ਲਾ ਲਿਆ ਟਿਕਾਣੇ ਆਪਾਂ, ਤੇ ਹੁਣ ਲਾਵਾਂਗੇ ਗੱਭੇ ਜੈਕ ਜੈਕ ਲਾ ਕੇ ਤੇ ਰਮ ਦੋਨੇ ਲਾਵਾਂਗੇ ਤੇ ਫੇਰ ਮਾਰੇ ਰੰਗ ਇਹਨੂੰ, ਠੀਕ ਹੈ ਜੀ। ਤੇ ਚਲੋ ਆਪਾਂ ਜੈਕ ਜੁੱਕ ਲਾ ਲਈਏ, ਜੈਕ ਜੁੱਕ ਲਾ ਕੇ ਤੇ ਰਮ ਨੂੰ ਲਾਉਂਦੇ ਆਪਾਂ। ਤੇ ਮਿੱਤਰੋ, ਪਾਣੀ ਦੇ ਛਿੱਟੇ ਛੁੱਟੇ ਪਏ ਸੀਗੇ ਤੇ ਲਾਪੇ ਆਪਾਂ ਵਾਈਪਰ ਨੂੰ ਹਵਾ ਮੈਂ ਕਿਹਾ ਮਾਰ ਦਈਏ। ਪਾਣੀ ਦੇ ਛਿੱਟੇ ਪਏ ਸੀ ਤਾਂ ਮੈਂ ਕਿਹਾ ਹਵਾ ਹਵਾ ਮਾਰ ਦਈਏ ਟਰੈਕਟਰ। ਸਰਦਾਰ ਲੱਗਾ ਹਵਾ ਮਾਰਨ। ਤੇ ਇੱਧਰ ਆਪਣਾ ਰਿਮ ਖੋਲ੍ਹਦਾ, ਉਹ ਵੀ ਖੋਲੀਏ। ਤੇ ਟਾਈਮ ਹੁਣ ਸਾਮਾ ਸਾਮੀ ਹਨੇਰਾ ਹੋ ਚੱਲਿਆ, ਤੇ ਟਾਇਰ ਖੋਲ ਕੇ ਮਿਲਦੇ ਆਪਾਂ। ਲੋ ਵੀ ਮਿੱਤਰੋ, ਆਪਾਂ ਲੱਗਿਆ ਨੂੰ ਕਲਰ ਕਰਨ ਟਰੈਕਟਰ ਨੂੰ, ਠੀਕ ਹੈ। ਇਹ ਗ੍ਰਾਫਟ ਕਲਰ ਹੈ ਜੀ, ਨਾਂ ਇਹਦਾ ਸੁਰੱਖਿਆ, ਠੀਕ ਹੈ। ਕੰਪਨੀ ਰੀਨਲ ਕਲਰ ਆ। ਤੇ ਆਪਾਂ ਨੂੰ ਮਾਰਾਂਗੇ ਤੇ ਐਨ ਕਰਾਉਂਦੇ ਧੰਨ ਧੰਨ ਆਪਾਂ। ਲਓ ਵੀ ਕਰੋ ਚੈੱਕ। ਲੋ ਵੀ ਮਿੱਤਰੋ, ਚੈੱਕ ਕਰੋ ਰੰਗ, ਐਨ ਟਰੈਕਟਰ ਦੇ ਨਾਲ ਦਾ ਮੈਚਿੰਗ ਹੋਗਾ। ਟੀ ਟਵੰਟੀ ਵਾਲਾ ਹਿੱਸਾ ਜਿਹੜਾ ਮੋਹਰਲਾ ਨਵੇਂ ਟਰੈਕਟਰ ਨੂੰ ਆਉਂਦਾ ਰੰਗ, ਜਿਹੜਾ ਆਪਾਂ ਰੰਗ ਕਰਦੇ ਹਾਂ, ਕੌ ਟਰੈਕਟਰ ਦੇ ਨਾਲ ਦਾ ਮੈਚਿੰਗ ਰੰਗ ਹੈ ਇਹ। ਟਰੈਕਟਰ ਦੇ ਨਾਲ ਦਾ ਮੈਚਿੰਗ ਰੰਗ ਹੈ ਜੀ, ਐਨ ਮੈਚ ਕਰਦਾ ਰੰਗ ਇਹਦਾ। ਤੇ ਹਨੇਰਾ ਹੋ ਗਿਆ। ਸਰਦਾਰ ਸਾਡਾ ਬਲਬ ਲੈ ਕੇ ਬਹਿ ਗਿਆ, ਕਹਿੰਦਾ ਕੋਈ ਗੱਲ ਨਹੀਂ, ਬਲਬ ਲੈ ਕੇ ਬਹਿੰਦਾ ਤੇ ਰੰਗ ਮਾਰੋ। ਲਓ ਵੀ ਲਓ ਵੀ ਜੱਸਾ ਭਰਾ ਵੀ ਆ ਗਿਆ ਡਿਊਟੀ ਤੋਂ, ਠੀਕ ਹੈ ਜੀ। ਇਹ ਸਰਕਾਰੀ ਮਹਿਕਮੇ 'ਚ ਲੱਗਾ ਕਰਾਈ ਭਰਾ ਆਪਣਾ। ਕੋਈ ਕੰਮ ਕੁਮ ਹੁੰਦਾ ਭਰਾ ਸੰਪਰਕ ਕਰ ਲਿਓ ਬੰਦੇ ਦੇ ਨਾਲ, ਠੀਕ ਹੈ। ਬੰਦਾ ਹੈਗਾ ਇਮਾਨਦਾਰ, ਠੀਕ ਹੈ ਜੀ। ਭਰਾ ਆਪਣਾ ਕੰਮ ਕਰਦਾ ਜੀ ਬਿਜਲੀ ਮਹਿਕਮੇ, ਠੀਕ ਹੈ ਜੀ। ਤੇ ਲਓ ਵੀ ਮਿੱਤਰੋ, ਇਹ ਭਰਾ ਦਾ ਟਰੈਕਟਰ ਹੈ ਜੌਨ ਜਿਹੜਾ ਬਾਹਰ ਖੜਾ।
ਹੈ ਉਹਦੇ ਨਾਲ ਵਾਲਾ ਐਨ
ਐਨ ਹੱਬ ਦੇ ਚੰਗੀ ਤਰ੍ਹਾਂ ਮੱਥ ਲੈ। ਕਰੋ ਚੈੱਕ ਮਿੱਤਰੋ, ਓਕੇ ਰਿਪੋਰਟਾਂ।
ਹੂੰ।
ਇਹਦੇ ਹੁਣ ਸਟicker ਵੀ ਲਾਉਣੇ, ਸਟicker ਵੀ ਬਲੈਕ ਕਲਰ ਦੇ ਲਾਉਣੇ, ਬਣਨੀ ਪੂਰੀ ਗੱਲਬਾਤ।
ਸਟicker।
ਲਓ ਵੀ ਮਿੱਤਰੋ, ਐਨ ਆਪਾਂ ਰੰਗ ਮਾਰਤਾ, ਕਰੋ ਚੈੱਕ, ਐਨ ਓਕੇ ਰਿਪੋਰਟਾਂ, ਠੀਕ ਹੈ ਜੀ। ਤੇ ਯਾਰ ਜੋ ਵੀ ਹੈਗਾ ਫੇਰ ਵੀ ਜਾਣੀ ਕਿ ਵਧੀਆ ਘਾਤ ਰਲਦਾ ਮਿਲਦਾ ਆਪਾਂ ਕੰਮ, ਜੋ ਵੀ ਹੈਗਾ ਰੰਗ ਐਨ ਪੂਰਾ ਨਾਲ ਦਾ ਹੀ ਟਰੈਕਟਰ ਦਾ। ਹਾਂਜੀ,
ਉਹ ਦੂਜਾ ਹੁਣ ਠੀਕ ਹੈ ਲੈਫਟ ਦਾ?
ਨਹੀਂ ਨਹੀਂ ਕਰਾਉਣਾ ਲੈਫਟ ਦਾ ਆਪਾਂ।
ਕੀ ਚੱਕਰ ਕੀ ਹੋਇਆ?
ਰਿਮ ਵੀ ਯਾਰ ਭਾਈ ਮਾੜਾ ਜਿਹਾ ਇਹਦਾ ਪੰਪ ਲਾਇਆ ਟਰੈਕਟਰ ਦਾ, ਮਾੜਾ ਮਾੜਾ ਉੱਤੇ ਵੀ ਰੰਗ ਜਿਹਾ ਮਾਰਿਆ ਸੀ। ਲੋ ਮੇਰੇ ਤੋਂ ਟਰੈਕਟਰ ਕਾ ਤਾਂ ਆਪਣਾ ਓਕੇ ਰਿਪੋਰਟਾਂ ਐਨ। ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ Mowai wale ਤੇ ਲਾਈਕ ਤੇ ਕਮੈਂਟ ਜਰੂਰ ਕਰਿਆ ਕਰੋ। ਓਕੇ, ਧੰਨਵਾਦ।